ਜੈ ਗੁਰਦੇਵ ਜੀ। ਸਵਿਤਰੀ ਬਾਈ ਫੂਲੇ ਐਜੂਕੇਸ਼ਨ ਟਰਸਟ, ਜੋ ਕਿ ਉਹਨਾਂ ਬੱਚਿਆਂ ਦੀ ਬਾਂਹ ਫੜਦੀ ਹੈ ਜਿਹੜੇ ਬੱਚੇ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੈ, ਲੇਕਿਨ ਉਹਨਾਂ ਦੇ ਅੰਦਰ ਪੜ੍ਹਨ ਦੀ ਇੱਛਾ ਸ਼ਕਤੀ ਹੈ, ਉਹਨਾਂ ਦੀ ਹਰ ਪ੍ਰਕਾਰ ਦੀ ਮਦਦ, ਬੇਸ਼ੱਕ ਭਾਵੇਂ ਸਕੂਲ ਦੇ ਵਿੱਚ ਉਹਨਾਂ ਦੀ ਫੀਸ ਦਾ ਪ੍ਰਬੰਧ ਕਰਨਾ ਹੋਵੇ, ਕਾਪੀ ਕਿਤਾਬ ਦਾ ਕਰਨਾ ਹੋਵੇ, ਉਹ ਸਾਰਾ ਹੀ ਅਰੇਂਜਮੈਂਟ ਜਿਹੜਾ ਸਵਿਤਰੀ ਬਾਈ ਫੂਲੇ ਵੈਲਫੇਅਰ ਐਸੋਸੀਏਸ਼ਨ ਜਿਹੜੀ ਆ ਐਜੂਕੇਸ਼ਨ ਨੂੰ ਲੈ ਕੇ ਜਿਹੜਾ ਬਹੁਤ ਜ਼ਿਆਦਾ ਚਿੰਤਤ ਆ, ਉਹਨਾਂ ਵੱਲੋਂ ਕੀਤਾ ਜਾਂਦਾ ਆ, ਕਿਉਂਕਿ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਨੇ ਵੀ ਆਪਣੇ ਜਿਹੜੇ ਤਿੰਨ ਸੂਤਰ ਸਾਨੂੰ ਦੱਸੇ ਸੀ, ਉਹਦੇ ਵਿੱਚ ਇਹੀ ਕਿਹਾ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਪਹਿਲਾ ਸਭ ਤੋਂ ਪੜ੍ਹਨ ਦਾ ਆ ਔਰ ਪੜ੍ਹਨ ਦੀ ਜ਼ਿੰਮੇਵਾਰੀ ਜਿਹੜੀ ਆ ਪਾਠੀ ਦਰਸ਼ਨ ਸਿੰਘ ਜੀ, ਜੋ ਕਿ ਇਸ ਸੰਸਥਾ ਦੇ ਮੁੱਖ ਸੇਵਾਦਾਰ ਆ, ਉਹਨਾਂ ਵੱਲੋਂ ਜਿਹੜੀ ਆ ਕੀਤੀ ਜਾ ਰਹੀ ਆ। ਔਰ ਮੈਂ ਇਸ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਆ ਕਿ ਇਸ ਸੁਸਾਇਟੀ ਦੇ ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਲੋੜਵੰਦ ਬੱਚੇ ਜਿਹੜੇ ਆ ਆਰਥਿਕ ਤੌਰ ਤੇ ਕਮਜ਼ੋਰ ਆ, ਲੇਕਿਨ ਉਹਨਾਂ 'ਚ ਪੜ੍ਹਨ ਦੀ ਇੱਛਾ ਆ, ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਇੱਕ ਐਸੇ ਮੁਕਾਮ ਤੇ ਪਹੁੰਚਾਇਆ ਜਾ ਸਕੇ ਜਿਸ ਦੀ ਜਿਹੜੀ ਆ ਹਰ ਮਾਂ-ਬਾਪ ਜਿਹੜਾ ਸ- ਇੱਛਾ ਕਰਦਾ ਆ। ਅੱਜ ਅ, ਮਹਾਰਾਜ ਗੁਰਦੀਪ ਗਿਰੀ ਆਸ਼ਰਮ ਪਠਾਨਕੋਟ ਵਿਖੇ ਆਏ ਆ, ਜਿੱਥੇ ਕਿ ਅੱਜ ਵਿਸਾਖੀ ਦਾ ਪੁਰਬ ਵੀ ਮਨਾਇਆ ਜਾ ਰਿਹਾ ਹੈ ਔਰ ਨਾਲ ਹੀ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੀ ਜਯੰਤੀ ਵੀ ਮਨਾਈ ਜਾ ਰਹੀ ਆ। ਅੱਜ ਦੇ ਇਸ ਸ਼ੁਭ ਦਿਨ ਤੇ ਮੈਂ ਸਾਰੀਆਂ ਸੰਗਤਾਂ ਨੂੰ ਜਿਹੜਾ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਤੇ ਸਵਿਤਰੀ ਬਾਈ ਫੂਲੇ ਵੈਲਫੇਅਰ ਐਸੋਸੀਏਸ਼ਨ ਜਿਹੜੀ ਆ ਅ, ਕਿ ਇੱਥੇ ਇਸ ਆਪਣੇ ਬਹੁਤ ਵਧੀਆ ਕੰਮ ਕਰ ਰਹੀ, ਉਹਦੇ ਨਾਲ ਜੁੜਨ ਦੇ ਲਈ ਵੀ ਪ੍ਰੇਰਿਤ ਕਰਦਾ। ਇਹਨਾਂ ਸ਼ਬਦਾਂ ਦੇ ਨਾਲ ਹੀ ਜੈ ਗੁਰਦੇਵ, ਧੰਨ ਗੁਰਦੇਵ।